ਕਲੀਅਰਲੀ ਬਿਲਕੁਲ ਮਤਲਬ ਸੁੱਕ ਚੁੱਕਿਆ, ਪਰ ਇਹ ਪਵਿੱਤਰ ਚੀਜ਼। ਇਹ ਹੈ ਜੀ ਭਾਈ ਬਚਿੱਤਰ ਸਿੰਘ ਜੀ ਦੇ ਸ਼ਸਤਰ, ਤਲਵਾਰ, ਢਾਲ ਆਦਿ ਸਭ ਕੁਝ ਪਿਆ ਹੈ। ਇਹ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਤੁਸੀਂ ਕੋਟਲਾ ਨਿਹੰਗ ਖਾਂ, ਜੋ ਕਿਲ੍ਹਾ ਹੈ ਬਚਿਆ ਹੋਇਆ, ਜਿੱਥੇ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕਰ ਰਹੇ ਹੈ। ਇਹ ਉਹ ਸਾਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ 'ਚ। ਤੇ ਅੱਜ ਆਪਾਂ ਤੁਹਾਨੂੰ ਉਸ ਇੱਕ ਵਿਲੱਖਣ ਸਥਾਨ ਦੇ ਦਰਸ਼ਨ ਕਰਾਵਾਂਗੇ। ਵਿਲੱਖਣ ਇਸ ਲਈ ਕਹਿ ਰਿਹਾ ਕਿ ਸ਼ਾਇਦ ਹੀ ਕੋਈ ਇਹ ਐਸੀ ਧਰਤੀ ਹੋਏਗੀ ਜਿਹਨੂੰ ਪੰਜ ਪੰਜ ਗੁਰੂ ਸਾਹਿਬਾਨਾਂ ਵੱਲੋਂ ਜਿਹਨੂੰ ਚਰਨ ਛੋਹ ਪ੍ਰਾਪਤ ਹੋਈ ਹੋਵੇ। ਉਹ ਧਰਤੀ ਹੈ ਜੀ ਇਹ। ਮੈਂ ਪਹੁੰਚਿਆ ਅੱਜ ਗੁਰਦੁਆਰਾ patha sahib ਤੋਂ ਠੀਕ ਜੋ ਨਾਲ ਹੀ ਰੇਲਵੇ ਲਾਈਨ ਜਾਂਦੀ ਹੈ, ਉਹ ਕ੍ਰੋਸ ਕਰਦੀ ਅੱਗੇ ਪਿੰਡ ਹੈ। ਇਹ ਸਾਹਮਣੇ ਦੇਖ ਲਓ ਤੁਸੀਂ, ਪਿੰਡ ਦਾ ਹੀ ਰਸਤਾ ਹੈ। ਤੇ ਇਹ ਹੈ ਜੀ ਉਹ ਕਿਲ੍ਹਾ ਤੇ ਅੰਦਰ ਗੁਰਦੁਆਰਾ ਸਾਹਿਬ ਇਮਾਰਤ ਸੁਸ਼ੋਭਿਤ ਹੈ। ਤੇ ਭਾਈ ਬਚਿੱਤਰ ਸਿੰਘ ਜੀ ਦਾ ਜਨਮ ਅਸਥਾਨ ਵੀ ਇਹੀ ਹੈ। ਭਾਈ ਬਚਿੱਤਰ ਸਿੰਘ ਜੀ ਉਹ ਜਿਨ੍ਹਾਂ ਨੇ ਮਸਤ ਹਾਥੀ ਦਾ ਸੰਘਾਰ ਕੀਤਾ ਸੀਗਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਕਿਲ੍ਹਾ ਲੋਹਗੜ੍ਹ ਸਾਹਿਬ ਸੁਸ਼ੋਭਿਤ ਹੈ ਅੱਜ ਅਨੰਦਪੁਰ ਸਾਹਿਬ। ਇਹ ਉਹ ਪੁਰਾਤਨ ਕਿਲ੍ਹਾ। ਪੂਰੀ ਗੱਲਬਾਤ ਤੁਹਾਨੂੰ ਵੀਡੀਓ ਚੱਲਦੇ ਚੱਲਦੇ ਮੈਂ ਦੱਸਦਾ ਕਿ ਸਮੇਂ-ਸਮੇਂ ਤੇ ਹਰਗੋਬਿੰਦ ਪਾਤਸ਼ਾਹ ਸਾਹਿਬ ਤੋਂ ਬਾਅਦ 'ਚ ਜਦੋਂ ਸੱਤਵੇਂ ਪਾਤਸ਼ਾਹ, ਫਿਰ ਅੱਠਵੇਂ, ਨੌਵੇਂ ਔਰ ਦਸਵੇਂ, ਸਮੇਂ-ਸਮੇਂ ਤੇ ਉਹ ਆ ਕੇ ਇਸ ਉਹਨਾਂ ਨੇ ਸਥਾਨ ਤੇ ਸਮਾਂ ਵੀ ਕੱਟਿਆ। ਤੇ ਇੱਕ ਇੱਥੇ ਪਵਿੱਤਰ ਖੂਹ ਹੈ ਜੋ ਕਿ ਉੱਥੇ ਪੰਜੋ ਹੀ ਗੁਰੂ ਸਾਹਿਬਾਨਾਂ ਨੇ ਇਸ਼ਨਾਨ ਵੀ ਕੀਤਾ ਹੋਇਆ ਕਿਸੇ ਸਮੇਂ। ਤੇ ਇਹ ਮੈਂ ਤੁਹਾਨੂੰ ਕਿਲ੍ਹਾ ਜੋ ਹੈਗਾ ਮੌਜੂਦ ਇਸ ਸਮੇਂ, ਉਹ ਉੱਪਰ ਕਾਫੀ ਹੱਦ ਤੱਕ ਫਿਲਹਾਲ ਕਹਿੰਦੇ ਮੌਜੂਦ ਹੈ, ਉਹ ਉੱਪਰ ਹੈ। ਮੈਂ ਤੁਹਾਨੂੰ ਨਾਲ ਹੀ ਵੀਡੀਓ ਦੇ ਵਿੱਚ ਦਿਖਾਊਂਗਾ। ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਾ ਦਿਆਂ ਉਹ ਪਵਿੱਤਰ ਖੂਹ, ਜਿੱਥੇ ਕਹਿੰਦੇ ਆ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜਦੋਂ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਆਪਣੇ ਨਾਲ ਬੰਦਕ ਤੇ ਜੋ ਉਹਨਾਂ ਨੂੰ ਛਡਵਾਇਆ ਸੀਗਾ, ਜਦੋਂ ਮਹਾਰਾਜ ਨੇ ਬਵੰਜਾ ਕਲੀਆਂ ਵਾਲਾ ਕੁੜਤਾ ਪਾਇਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਇੱਥੇ ਪੁੱਜੇ ਹੈ ਤਾਂ ਇੱਥੇ ਰਾਜਾ ਸੀਗਾ ਤੇ ਉਹਨਾਂ ਦੇ ਘਰੇ ਕੋਈ ਸੰਤਾਨ ਨਹੀਂ ਸੀਗੀ। ਉਹਨਾਂ ਨੂੰ ਜੋ ਇੱਥੇ ਰਾਜਾ ਸੀਗਾ ਉਹਦਾ ਨਾਮ ਸੀਗਾ ਜੀ ਸਮਸ਼ ਖਾਂ, ਸਮਸ਼ ਖਾਂ ਰਾਜੇ ਦਾ ਨਾਮ ਸੀਗਾ ਜੀ। ਜੀ ਇੱਥੇ ਉਹ ਰਾਜਾ ਸੀ ਸਮਸ਼ਖਾ, ਉਹਦਾ ਨਾਮ ਸੀ ਸੱਸਾ ਮ ਸੱਸੇ ਦੇ ਪੈਰ 'ਚ ਬਿੰਦੀ ਔਰ ਖੱਖੇ ਨੂੰ ਕਰਨਾ ਖਾ, ਸਮਸ਼ਖਾ। ਇਹ ਮਤਲਬ ਇੱਥੇ ਜੋ ਇਤਿਹਾਸ 'ਚ ਉਹਦਾ ਵਰਣਨ ਕੀਤਾ ਹੋਇਆ। ਉਹ ਸੀਗਾ ਜੀ ਰਾਜਾ ਤੇ ਉਹਨਾਂ ਦੇ ਘਰੇ ਨਹੀਂ ਸੀ ਸੰਤਾਨ ਕੋਈ ਵੀ। ਜਦੋਂ ਉਹਨਾਂ ਦੇ ਸਾਕ ਸੰਬੰਧੀਆਂ ਨੇ ਕਿਹਾ ਕਿ ਇੱਥੇ ਜਦੋਂ ਮਹਾਰਾਜ ਪਧਾਰੇ ਗੁਰੂ ਹਰਗੋਬਿੰਦ ਪਾਤਸ਼ਾਹ, ਜਦੋਂ ਉਹ ਬਵੰਜਾ ਰਾਜਿਆਂ ਨੂੰ ਆਪਣੇ ਨਾਲ ਜੋ ਬੰਧਕ ਸੀਗੇ ਉਹਨਾਂ ਨੂੰ ਛਡਵਾ ਕੇ ਲਿਆਏ ਸੀਗੇ, ਫਿਰ ਉੱਥੇ ਉਹਨਾਂ ਦੇ ਸੰਬੰਧੀਆਂ ਨੇ ਜੋ ਰਾਜਾ ਸੀਗਾ ਜਿਹਦਾ ਮੈਂ ਤੁਹਾਨੂੰ ਨਾਮ ਦੱਸਿਆ, ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂ ਮਹਾਰਾਜ ਦੀ ਸੇਵਾ ਕਰੋ ਤੇ ਉਹ ਤੁਹਾਨੂੰ ਜ਼ਰੂਰ ਪੁੱਤਰ ਦੀ ਜੋ ਵਰ ਦੇਣਗੇ। ਫਿਰ ਇੱਥੇ ਜਦੋਂ ਮਹਾਰਾਜ ਪਹੁੰਚੇ ਹੈ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ, ਫਿਰ ਉਹ ਬਵੰਜਾ ਰਾਜਿਆਂ ਨਾਲ ਇਸ ਸਥਾਨ 'ਤੇ ਆਏ ਹੈ ਜੀ। ਇਹ ਉਹ ਸਥਾਨ ਪਵਿੱਤਰ ਪੁਰਾਤਨ ਜਿੱਥੇ ਕਿ ਜਿਹਦਾ ਨਾਮ ਹੈ ਕੋਟਲਾ ਨਿਹੰਗ ਖਾਂ, ਜਿੱਥੇ ਕਿਸੇ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਭੰਗਾਣੀ ਦੇ ਯੁੱਧ ਤੋਂ ਬਾਅਦ 'ਚ ਆਏ ਸੀਗੇ। ਇਹ ਉਹ ਪਵਿੱਤਰ ਖੂਹ ਹੈ ਜੀ, ਅੱਜ ਵੀ ਸੁਸ਼ੋਭਿਤ ਤੁਹਾਡੇ ਸਾਹਮਣੇ। ਹਾਂ, ਬੇਸ਼ੱਕ ਸੁੱਕ ਚੁੱਕਿਆ, ਦੇਖੋ ਤੁਸੀਂ ਕਲੀਅਰਲੀ ਬਿਲਕੁਲ ਮਤਲਬ ਸੁੱਕ ਚੁੱਕਿਆ, ਪਰ ਇਹ ਪਵਿੱਤਰ ਚੀਜ਼ ਜੋ ਪਵਿੱਤਰ ਖੂਹ ਅੱਜ ਤੱਕ ਵੀ ਸਾਂਭਿਆ ਹੋਇਆ ਹੈ। ਆ ਪੁਰਾਤਨ ਤੁਹਾਨੂੰ ਆ ਇੱਟਾਂ ਜੋ ਦਿਖ ਰਹੀਆਂ, ਇਹ ਪੁਰਾਤਨ ਹੈ ਸਾਰਾ। ਇਹ ਵੀ ਤੁਹਾਨੂੰ ਇੱਕ ਵਾਰ ਦੁਆਲੇ ਦਿਖਾ ਦਿਆਂ। ਇਹ ਦੇਖੋ ਆ, ਚਲੋ ਆ ਇਹਨਾਂ ਨੇ ਬਾਅਦ 'ਚ ਇਹਦੀ ਸਾਂਭ ਸੰਭਾਲ ਕਰਨ ਲਈ ਥੋੜ੍ਹੀ ਜਿਹੀ ਰੈਨੋਵੇਟ ਕਰਨਾ ਵੀ ਜ਼ਰੂਰੀ ਹੈ, ਲੇਕਿਨ ਦੇਖੋ ਉਸ ਸਮੇਂ ਦਾ ਖੂਹ ਜੋ ਯਾਦਗਾਰ, ਕਿਸੇ ਸਮੇਂ ਗੁਰੂ ਮਹਾਰਾਜ ਇੱਥੇ ਆ ਕੇ ਉਹਨਾਂ ਨੇ ਇਸ਼ਨਾਨ ਕੀਤਾ ਸੀਗਾ। ਪਹਿਲਾਂ ਤਾਂ ਦੱਸਦੇ ਹਾਂ ਤੁਹਾਨੂੰ ਛੇਵੇਂ ਪਾਤਸ਼ਾਹ, ਅਤੇ ਜਦੋਂ ਫਿਰ ਉਹਨੇ ਰਾਜੇ ਨੇ ਉਹਦੀ ਬਹੁਤ ਸੇਵਾ ਕੀਤੀ ਉਹਨਾਂ ਦੀ, ਨਾਲ ਹੀ ਉਹਨਾਂ ਦੇ ਬਵੰਜਾ ਜੋ ਰਾਜੇ ਸੀਗੇ ਗੁਰੂ ਪਾਤਸ਼ਾਹ ਦੇ ਨਾਲ। ਅਤੇ ਫਿਰ ਉਹਨਾਂ ਨੇ ਜਦੋਂ ਇੱਥੇ ਕਹਿੰਦੇ ਹੈ ਗੁਰੂ ਮਹਾਰਾਜ ਇਸੇ ਹੀ ਥਾਵਾਂ 'ਤੇ ਜਿੱਥੇ ਆਪਾਂ ਅੱਜ ਤੁਰ ਰਹੇ ਹਾਂ, ਇਸੇ ਥਾਵਾਂ 'ਤੇ ਇਹ ਖੂਹ ਦੇ ਲਾਗੇ ਜਦੋਂ ਗੁਰੂ ਸਾਹਿਬ ਇਸ਼ਨਾਨ ਕਰ ਰਹੇ ਸੀਗੇ ਗੁਰੂ ਹਰਗੋਬਿੰਦ ਪਾਤਸ਼ਾਹ, ਉਦੋਂ ਰਾਜੇ ਦਾ ਸਾਰਾ ਹੀ ਪਰਿਵਾਰ ਆ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਕਿ ਮਹਾਰਾਜ ਸਾਡੇ ਕੋਲ ਬਿਆਸੀ ਪਿੰਡਾਂ ਦੇ ਕਰੀਬ ਉਹਨਾਂ ਕੋਲ ਉਹਨਾਂ ਦੀ ਰਿਆਸਤ ਸੀਗੀ, ਬਿਆਸੀ ਪਿੰਡ ਸਾਡੇ ਕੋਲ ਹੈ, ਪਰ ਸਾਡੇ ਵੰਸ਼ ਨੂੰ ਚਲਾਉਣ ਲਈ ਅੱਗੇ ਸਾਡੇ ਕੋਲ ਕੋਈ ਵੀ ਔਲਾਦ ਨਹੀਂ ਹੈ। ਫਿਰ ਮਹਾਰਾਜ ਨੇ ਉਦੋਂ ਬਚਨ ਕੀਤੇ ਸੀਗੇ ਕਿ ਤੁਹਾਡੇ ਘਰੇ ਦੋ ਜੋ ਪੁੱਤਰਾਂ ਦੀ ਆਗਮਨ ਹੋਏਗਾ, ਜਨਮ ਹੋਏਗਾ ਦੋ ਪੁੱਤਰਾਂ ਦਾ, ਤੇ ਤੁਸੀਂ ਉਹਨੂੰ ਠੀਕ ਚਾਲੀ ਦਿਨ ਬਾਅਦ ਮੇਰੇ ਕੋਲੇ ਕੀਰਤਪੁਰ ਸਾਹਿਬ ਲੈ ਕੇ ਆਉਣਾ ਹੈ। ਕੀਰਤਪੁਰ ਸਾਹਿਬ ਜੋ ਅਨੰਦਪੁਰ ਸਾਹਿਬ ਦੇ ਲਾਗੇ ਆਪਣੇ। ਤੇ ਹੋਇਆ ਵੀ ਉਵੇਂ ਹੀ। ਤੇ ਜਦੋਂ ਕਹਿੰਦੇ ਆ ਕਿ ਮਹਾਰਾਜ ਉਹਨਾਂ ਨੇ ਜੋ ਵਰ ਦਿੱਤਾ ਉਹ ਪੂਰਾ ਹੋਇਆ। ਨਾਲ ਨਾਲ ਤੁਸੀਂ ਦਰਸ਼ਨ ਕਰਦੇ ਹੋ, ਇਹ ਹੈ ਅੰਗੀਠਾ ਸਾਹਿਬ ਭਾਈ ਬਚਿੱਤਰ ਸਿੰਘ ਜੀ ਦਾ। ਇਹ ਨਾਲ ਹੈ ਜੀ ਅੰਗੀਠਾ ਸਾਹਿਬ ਬਣਾਇਆ ਹੋਇਆ, ਕਿਉਂਕਿ ਇੱਥੇ ਭਾਈ ਬਚਿੱਤਰ ਸਿੰਘ ਜੀ ਜੋ ਜਿਨ੍ਹਾਂ ਨੇ ਮਸਤ ਹਾਥੀ ਦਾ ਸੰਘਾਰ ਕੀਤਾ ਸੀ, ਮਾਰਿਆ ਸੀ ਉਹਨੂੰ, ਉਹ ਇਸੇ ਹੀ ਸਥਾਨ 'ਤੇ ਉਹਨਾਂ ਨੇ ਆਪਣੇ ਸਵਾਸ ਤਿਆਗੇ ਸਨ। ਵਾਹਿਗੁਰੂ ਸਤਿਨਾਮ। ਅਤੇ ਜਿਵੇਂ ਮੈਂ ਆਪਣੀ ਅੱਗੇ, ਮਾਫ ਕਰਨਾ, ਆਪਣੀ ਗੱਲ ਕੰਪਲੀਟ ਕਰ ਲਿਆ ਕਿ ਜਦੋਂ ਇੱਥੇ ਪਹੁੰਚੇ ਹੈ, ਜਦੋਂ ਉਹਨਾਂ ਦੇ ਘਰ ਪੁੱਤਰ ਦੀ ਜੋ ਦਾਤ ਮਿਲੀ ਹੈ ਉਹਨਾਂ ਨੂੰ, ਫਿਰ ਉਹਨਾਂ ਨੇ ਠੀਕ ਉਸੇ ਤਰ੍ਹਾਂ ਜਿਵੇਂ ਮਹਾਰਾਜ ਨੇ ਕਿਹਾ ਸੀਗਾ ਕਿ ਚਾਲੀ ਦਿਨ ਬਾਅਦ ਤੁਸੀਂ ਆਉਣਾ, ਉਦੋਂ ਉੱਥੇ ਉਹ ਪਹੁੰਚੇ ਮਹਾਰਾਜ ਦੇ ਕੋਲ ਅਤੇ ਮਹਾਰਾਜ ਨੇ ਉੱਥੇ ਉਹਨਾਂ ਨੂੰ ਜੋ ਰਾਜਾ ਸੀਗਾ ਉਹਨਾਂ ਨੂੰ ਸਰੋਪਾ ਉਹ ਭੇਟ ਕੀਤਾ ਅਤੇ ਨਾਲ ਉਹਨੇ ਉਹ ਜੋ ਬੱਚਾ ਸੀਗਾ ਉਹਨਾਂ ਦਾ ਪੁੱਤਰ ਚਾਲੀ ਦਿਨ ਦਾ, ਉਹਨੂੰ ਇੱਕ ਸੁੰਦਰ ਚੋਲਾ ਸਾਹਿਬ ਭੇਟ ਕੀਤਾ ਅਤੇ ਉਹਦਾ ਨਾਮ ਰੱਖਿਆ, ਜੋ ਇਸ ਜਗ੍ਹਾ ਦਾ ਨਾਮ ਹੈ ਇਹ ਨਿਹੰਗ ਖਾਂ ਕੋਟਲਾ ਇਸ ਪਿੰਡ ਦਾ ਨਾਮ ਹੈ, ਜੋ ਕਿ ਬਾਅਦ 'ਚ ਬਣਿਆ, ਪਹਿਲੇ ਇਹ ਨਾਮ ਇਹਦਾ ਕੁਛ ਹੋਰ ਸੀਗਾ। ਅਤੇ ਉਸ ਰਾਜੇ ਦਾ ਨਾਮ ਜੋ ਕਿ ਅੱਗੇ ਉਹ ਰਾਜਾ ਹੋਇਆ ਹੈ ਕੋਟਲਾ ਨਿਹੰਗ ਖਾਂ, ਇਸ ਜਿਵੇਂ ਜਗ੍ਹਾ ਨੂੰ ਉਹ ਵਿਆਖਿਆ ਕਰਦਾ ਇਹਦੀ, ਅਤੇ ਨਾਮ ਸੀਗਾ ਜੀ ਉਹਦਾ ਨਿਹੰਗ ਖਾਂ, ਉਹ ਮਹਾਰਾਜ ਨੇ ਉਹਦਾ ਨਾਮ ਰੱਖਿਆ। ਉਸ ਤੋਂ ਬਾਅਦ ਸਮੇਂ-ਸਮੇਂ 'ਤੇ ਸੱਤਵੇਂ ਪਾਤਸ਼ਾਹ ਜੀ ਇੱਥੇ ਆਏ ਹੈ। ਫਿਰ ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਅਤੇ ਨਾਲ ਨੌਵੇਂ ਪਾਤਸ਼ਾਹ ਜਦੋਂ ਸੀਸ ਉਹਨਾਂ ਨੇ ਦੇਣ ਲਈ ਜੋ ਦਿੱਲੀ ਵੱਲ ਕੂਚ ਕੀਤਾ, ਜਦੋਂ ਕੁੱਲ ਹਿੰਦ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ, ਫਿਰ ਉਹ ਇਸ ਸਥਾਨ 'ਤੇ ਰੁਕ ਕੇ ਇਸ਼ਨਾਨ ਕਰਕੇ ਅਤੇ ਫਿਰ ਉਹ ਇੱਥੋਂ ਗਏ ਹੈ। ਉਸ ਤੋਂ ਬਾਅਦ ਜਿਵੇਂ ਕਿ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਜਦੋਂ ਭੰਗਾਣੀ ਦੇ ਯੁੱਧ ਤੋਂ ਬਾਅਦ 'ਚ ਉਹ ਇਸ ਸਥਾਨ 'ਤੇ ਆਏ ਹੈ ਅਤੇ ਉਹਨਾਂ ਨੇ ਉਰੇ ਆ ਕੇ ਇਸ਼ਨਾਨ ਉਹਨਾਂ ਨੇ ਵੀ ਇਸ ਖੂਹ ਦਾ ਕੀਤਾ ਹੈ, ਜਿਵੇਂ ਕਿ ਇਤਿਹਾਸ ਦੇ ਵਿੱਚ ਲਿਖਿਆ। ਮੈਂ ਤੁਹਾਨੂੰ ਨਾਲ ਹੀ ਇਤਿਹਾਸ ਦਾ ਸ਼ੋਟ ਦਿਖਾ ਦੂੰਗਾ। ਇਹ ਹੈ ਜੀ ਉਹ ਪਵਿੱਤਰ ਖੂਹ। ਮੈਂ ਇਸ 'ਤੇ ਜ਼ਿਆਦਾ ਫੋਕਸ ਇਸ ਲਈ ਕਰ ਰਿਹਾ, ਮੇਰੀ ਵੀਡੀਓ ਵੀ ਕੁਛ ਜ਼ਿਆਦਾ ਇਹਦੇ 'ਤੇ ਹੀ ਹੈ, ਬਹੁਤ ਜਗ੍ਹਾ ਇੱਥੇ ਦਿਖਾਉਣ ਲਈ ਤੁਹਾਨੂੰ, ਲੇਕਿਨ ਇਹ ਉਹ ਪਵਿੱਤਰ ਅਸਥਾਨ, ਪਵਿੱਤਰ ਖੂਹ ਜਿਹਨੂੰ ਪੰਜ ਪੰਜ ਗੁਰੂ ਸਾਹਿਬਾਨਾਂ ਦੀ ਜੋ ਚਰਨ ਛੋਹ ਪ੍ਰਾਪਤ ਹੈ ਇਸ ਧਰਤੀ ਨੂੰ, ਇਸ ਖੂਹ ਨੂੰ। ਧੰਨ ਹੈ ਇਹ ਖੂਹ ਭਾਗਾਂ ਵਾਲਾ। ਅਤੇ ਭਾਈ ਬਚਿੱਤਰ ਸਿੰਘ ਜੋ ਕਿ ਇਹ ਜਦੋਂ ਅਨੰਦਪੁਰ ਸਾਹਿਬ ਯੁੱਧ ਹੋਇਆ ਹੈ, ਇਹ ਸਾਹਮਣੇ ਜਿਹਦੀ ਤਸਵੀਰ ਜੋ ਬਿਆਨ ਕਰ ਰਹੀ ਹੈ, ਜਦੋਂ ਮਸਤ ਹਾਥੀ ਨੂੰ ਉਹਨਾਂ ਨੇ ਮਾਰਿਆ ਸੀਗਾ ਅਨੰਦਪੁਰ ਸਾਹਿਬ, ਜਦੋਂ ਰਾਜਿਆਂ ਵੱਲੋਂ ਹਾਥੀ ਨੂੰ ਸ਼ਰਾਬ ਪਿਲਾ ਕੇ ਭੇਜਿਆ ਸੀਗਾ ਕਿਲ੍ਹੇ ਨੂੰ ਖਤਮ ਕਰਨ ਲਈ, ਉਦੋਂ ਭਾਈ ਬਚਿੱਤਰ ਸਿੰਘ ਜੀ ਨੇ ਇਹਨੇ ਇਹ ਜੋ ਮਸਤ ਹਾਥੀ ਸੀਗਾ ਇਹਦਾ ਸੰਘਾਰ ਕੀਤਾ ਸੀ। ਭਾਵੇਂ ਇਹਨੂੰ ਪੂਰਾ ਮੜ੍ਹ ਕੇ ਭੇਜਿਆ ਹੋਇਆ ਸੀ ਇਹਨਾਂ ਨੇ, ਰਾਜਿਆਂ ਨੇ, ਲੇਕਿਨ ਫਿਰ ਵੀ ਇਹਨਾਂ ਦੀ ਜਿਹੜੀ ਨਾਗਣੀ ਹੈ ਬਰਛੀ, ਉਹ ਪਾਰ ਕਰ ਗਈ ਸੀਗੀ। ਬੜੇ ਤੇ ਬੜੇ ਜਿਹੇ ਲੋਹੇ ਦੀਆਂ ਢਾਲਾਂ ਲਾਈਆਂ ਹੋਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜਦੋਂ ਸੱਤ ਪੋਹ ਨੂੰ ਇਹ ਭਾਈ ਬਚਿੱਤਰ ਸਿੰਘ ਜੀ ਦਾ ਵੀ ਇੱਥੇ ਹੀ ਸੰਸਕਾਰ ਹੋਇਆ ਹੈ। ਇੱਕ ਮੈਂ ਇਤਿਹਾਸ ਦੇ ਨਾਲ ਮਿਲਦੀ ਇੱਕ ਹੋਰ ਤੁਹਾਨੂੰ ਵਿਆਖਿਆ ਕਰਨਾ ਚਾਹੁੰਦਾ ਇੱਕ ਚੀਜ਼ ਦੀ, ਉਹ ਮੈਂ ਤੁਹਾਨੂੰ ਹੁਣ ਇਤਿਹਾਸ ਵੱਲ ਲੈ ਕੇ ਚੱਲਦਾ ਅਤੇ ਉੱਥੇ ਤੁਹਾਨੂੰ ਦਿਖਾਉਂਦਾ। ਇਤਿਹਾਸ 'ਤੇ ਜ਼ਰੂਰ ਝਾਤੀ ਮਾਰੋ ਅਤੇ ਜੋ ਰਹਿੰਦੀ ਗੱਲ ਹੈ ਮੈਂ ਤੁਹਾਨੂੰ ਉਹ ਦੱਸ ਦਿੰਦਾ ਕਿ ਇਹ ਹੈ ਚੌਂਕੀ ਦੇ ਸਰਦਾਰ, ਇੱਥੇ ਲਿਖਿਆ ਹੋਇਆ, ਜਦੋਂ ਰੋਪੜ ਚੌਂਕੀ ਦੇ ਸਰਦਾਰ ਨੂੰ ਕਿਸੇ ਨੇ ਸੂਹ ਦਿੱਤੀ ਕਿ ਹਵੇਲੀ ਵਿੱਚ ਕੁਝ ਸਿੰਘ ਠਹਿਰੇ ਹੋਏ ਨੇ, ਉਹਨਾਂ ਨੇ ਛਾਪਾ ਮਾਰਿਆ ਸੀ ਅਤੇ ਬੀਬੀ ਮੁਮਤਾਜ, ਬਾਬਾ ਬਚਿੱਤਰ ਸਿੰਘ ਜੀ ਇਸ ਕੋਠੀ ਦੇ ਵਿੱਚ ਸੇਵਾ ਕਰ ਰਹੇ ਸੀਗੇ। ਅਤੇ ਕੋਠੀ ਵਿੱਚ ਕੌਣ ਪੁੱਛਣ 'ਤੇ ਜਵਾਬ ਮਿਲਿਆ ਕਿ ਇਸ ਦੇ ਅੰਦਰ ਮੇਰੇ ਧੀ ਅਤੇ ਦਮਾਦ ਠਹਿਰੇ ਹੋਏ ਨੇ। ਇਹ ਗੱਲ ਸੁਣ ਕੇ ਸਰਦਾਰ ਜੋ ਸ਼ਰਮਿੰਦਾ ਹੋ ਕੇ ਉਹ ਚਲਾ ਗਿਆ ਸੀ। ਸੱਤ ਪੋਹ ਨੂੰ ਜੋ ਬਚਿੱਤਰ ਸਿੰਘ ਜੀ ਹੈ, ਉਹ ਇਸੇ ਕਿਲ੍ਹੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਸੀ। ਇਹ ਉਹ ਮੈਂ ਗੱਲ ਜੋ ਤੁਹਾਨੂੰ ਦੱਸ ਰਿਹਾ ਸੀਗਾ, ਉਹ ਭਾਈ ਜਿੱਥੇ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ, ਉਹ ਅਸਥਾਨ ਹੈ। ਨਾਲ ਹੀ ਤੁਸੀਂ ਦੇਖਿਆ ਖੂਹ, ਉਹ ਪਵਿੱਤਰ। ਅਤੇ ਇਹ ਹੈ ਮੈਂ ਪੂਰਾ ਇਤਿਹਾਸ, ਤੁਸੀਂ ਸਕਰੀਨਸ਼ੋਟ ਲੈ ਕੇ ਇਹਦਾ ਰੱਖ ਸਕਦੇ ਹੋ, ਆਰਾਮ ਨਾਲ ਪੜ੍ਹੋ। ਅਤੇ ਇਹਦਾ ਨਾਮ ਹੈ ਗੁਰਦੁਆਰਾ ਸ਼ਹੀਦ ਗੰਜ ਸ਼ਹੀਦ ਭਾਈ ਬਚਿੱਤਰ ਸਿੰਘ ਜੀ, ਕੋਟਲਾ ਨਿਹੰਗ ਖਾਂ। ਇਹ ਪੁਰਾਣੀ ਰਿਆਸਤ ਹੈ ਕੋਟਲਾ ਨਿਹੰਗ ਖਾਂ ਦੀ, ਜੋ ਕਿ ਹਰਗੋਬਿੰਦ ਪਾਤਸ਼ਾਹ ਦੇ ਮਹਾਰਾਜ ਦੇ ਬਚਨਾਂ ਨਾਲ ਉਹਦਾ ਜਨਮ ਹੋਇਆ ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ। ਇਹ ਆਜੋ ਅਤੇ ਉੱਪਰ ਆਪਾਂ ਕਰਦੇ ਹਾਂ ਦਰਸ਼ਨ। ਇਹ ਹੈ ਜੀ ਅੰਦਰ ਦਰਬਾਰ ਸਾਹਿਬ, ਕਰੀਏ ਦਰਸ਼ਨ ਤੇ ਫਿਰ ਇੱਥੇ ਪਏ ਨੇ ਜੀ ਭਾਈ ਬਚਿੱਤਰ ਸਿੰਘ ਜੀ ਨਾਲ ਸੰਬੰਧਿਤ ਉਹ ਪੁਰਾਣੇ ਸ਼ਸਤਰ, ਢਾਲ, ਉਹਨਾਂ ਦੀਆਂ ਤਲਵਾਰਾਂ, ਬੰਦੂਕ, ਡੋਲ ਆਦਿ ਸਭ ਕੁਛ ਇੱਥੇ ਉਹਨਾਂ ਦਾ, ਮਤਲਬ ਕਾਫੀ ਹੱਦ ਤੱਕ ਉਹਨਾਂ ਦੇ ਸ਼ਸਤਰ ਜੋ ਇੱਥੇ ਪੁਰਾਤਨ ਸਮੇਂ ਦੇ ਆ ਉਹ ਪਏ ਹੋਏ ਨੇ। ਅਤੇ ਇਹ ਸਾਹਮਣੇ ਗੁਰੂ ਸਾਹਿਬ ਜੀ ਦੀ ਤਸਵੀਰ। ਅਤੇ ਹਾਂਜੀ, ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਜਿੱਥੇ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ, ਉਹ ਪੁਰਾਤਨ ਪਵਿੱਤਰ ਖੂਹ, ਤੇ ਇਹਦੇ ਨਾਲ ਹੀ ਸਾਹਮਣੇ ਉੱਪਰ ਆ ਕੇ ਇੱਥੇ ਜਨਮ ਸਥਾਨ ਬੀਬੀ ਮੁਮਤਾਜ਼ ਜੀ ਤੇ ਜੋ ਕਿਲ੍ਹਾ ਹੈ ਪੁਰਾਤਨ ਕੋਟਲਾ ਨਿਹੰਗ ਖਾਂ। ਇਹ ਦੇਖ ਲਓ, ਇੱਥੇ ਲਿਖਿਆ ਇਤਿਹਾਸ। ਤੁਸੀਂ ਮਾਰੋ ਇੱਥੇ ਝਾਤੀ ਜਰਾ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਬਾਕੀ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੱਤਾ। ਇਹ ਹੈ ਜੀ ਜਨਮ ਸਥਾਨ ਬੀਬੀ ਮੁਮਤਾਜ਼ ਜੀ ਤੇ ਨਿਹੰਗ ਖਾਂ, ਜਦੋਂ ਮਹਾਰਾਜ ਇੱਥੇ ਆਏ ਸੀਗੇ, ਉਹਨਾਂ ਨੇ ਦਿੱਤਾ ਸੀ ਵਰ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ। ਇਹ ਦੇਖੋ, ਪੁਰਾਤਨ ਉਹ ਜਿਉਂਦੀਆਂ ਤਿਉਂ ਇਮਾਰਤਾਂ ਖੜੀਆਂ। ਇਹ ਹੈ ਤੁਹਾਡੇ ਸਾਹਮਣੇ, ਇਹ ਦੇਖੋ ਕਿਵੇਂ ਬਣਾਏ ਹੋਏ ਉਹ। ਅੱਜ ਹੁਣ ਮੈਂ ਸਿੱਧਾ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਪੁਰਾਤਨ ਬਣਾਇਆ ਹੋਇਆ, ਜਿੱਥੇ ਬੀਬੀ ਮੁਮਤਾਜ਼ ਜੀ ਉਹ ਭਾਈ ਬਚਿੱਤਰ ਸਿੰਘ ਜੀ ਦੀ ਉਹ ਕਰ ਰਹੇ ਸੀ ਸੇਵਾ ਮੱਲਮ ਪੱਟੀ। ਤੇ ਆਜੋ। ਵਾਹਿ ਸਤਿਗੁਰੂ ਸੱਚੇ ਪਿਤਾ ਵਾਹਿਗੁਰੂ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਪੁਰਾਤਨ ਜੋ ਕਮਰਾ ਹੈ, ਜਿੱਥੇ ਬੀਬੀ ਮੁਮਤਾਜ਼ ਜੀ ਨੇ ਫੱਟੜ ਜੋ ਕਿ ਬਾਅਦ 'ਚ ਸ਼ਹੀਦ ਹੋ ਗਏ ਸੀ ਭਾਈ ਬਚਿੱਤਰ ਸਿੰਘ ਜੀ, ਉਹਨਾਂ ਦੀ ਮੱਲ੍ਹਮ ਪੱਟੀ ਕੀਤੀ ਹੈ। ਜਿਹੜਾ ਇਤਿਹਾਸ ਮੈਂ ਤੁਹਾਨੂੰ ਦੱਸਿਆ, ਜਦੋਂ ਪੁੱਛਣ 'ਤੇ ਉਹਨਾਂ ਨੇ ਦੱਸਿਆ ਸੀਗਾ ਕਿ ਉਰੇ ਰਹਿ ਰਹੇ ਆ ਮੇਰੇ ਧੀ ਅਤੇ ਜਵਾਈ। ਅਤੇ ਬੀਬੀ ਮੁਮਤਾਜ਼ ਜੀ ਜਦੋਂ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕਰ ਰਹੇ ਸੀਗੇ, ਧੰਨ ਧੰਨ ਬੀਬੀ ਮੁਮਤਾਜ਼ ਜੀ, ਇੱਕ ਸੌ ਇਕੱਤੀ ਸਾਲ ਜੋ ਸਿੱਖੀ ਦੀ ਸੇਵਾ। ਇਹ ਦੇਖੋ ਉੱਪਰ ਕਿਲ੍ਹਾ ਦੀ ਜੋ ਦੀਵਾਰਾਂ, ਛੱਤ ਜਿਉਂ ਦੀਆਂ ਤਿਉਂ ਖੜੀਆਂ ਹੈ। ਬੇਸ਼ੱਕ ਹਾਲਤ ਥੋੜ੍ਹੀ ਤੁਸੀਂ ਤਰਸਯੋਗ ਕਹਿ ਸਕਦੇ ਹੋ, ਲੇਕਿਨ ਕਾਇਮ ਹੈ। ਜੈ ਬੀਬੀ। ਜੀ, ਇਹ ਸੀਗੇ ਜੀ ਅੱਜ ਦੀ ਫਿਰ ਵੀਡੀਓ ਦੇ ਦਰਸ਼ਨ ਜੋ ਤੁਹਾਨੂੰ ਕਰਵਾਉਣੇ ਸੀਗੇ ਆਪਾਂ। ਤੇ ਇਹ ਦੇਖੋ, ਇਹਦਾ ਥੋੜ੍ਹਾ ਇਹਦੀ ਰੈਨੋਵੇਸ਼ਨ ਜ਼ਰੂਰ ਹੋਈ ਹੈ, ਲੇਕਿਨ ਆਹ ਉਹ ਕਮਰਾ ਜਿੱਥੇ ਬੀਬੀ ਮੁਮਤਾਜ਼ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੀ ਮੱਲ੍ਹਮ ਪੱਟੀ ਕੀਤੀ ਸੀਗੀ। ਇਸ ਕਮਰੇ ਵਿੱਚ ਭਾਈ ਬਚਿੱਤਰ ਜੀ ਨੇ ਸਿੰਘ ਜੀ ਨੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਹੈ ਜਦੋਂ ਉਹ ਫੱਟੜ ਹੋ ਗਏ ਸਨ। ਇਹ ਉਹ ਸਥਾਨ ਪੁਰਾਤਨ ਪਵਿੱਤਰ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ, ਅੱਜ ਦਾ ਵਲੋਗ, ਜੋ ਕਿ ਉਹਨਾਂ ਸਿੰਘਾਂ ਦੇ ਨਾਮ ਤਮਾਮ ਜਿਨ੍ਹਾਂ ਨੇ ਗੁਰੂ ਮਹਾਰਾਜ ਨਾਲ ਮੋਢੇ ਦਾ ਮੋਢਾ ਲਾ ਕੇ ਜੋ ਜੰਗਾਂ ਲੜੀਆਂ, ਤੇ ਉਹ ਉਹਨਾਂ ਨਾਲ ਰਾਜੇ ਜੋ ਜਿਨ੍ਹਾਂ ਨੇ ਉਹਨਾਂ ਦਾ ਆਦਰ ਸਤਿਕਾਰ ਕੀਤਾ, ਨਿਹੰਗ ਖਾਂ ਹੋਰੀ ਔਰ ਉਹਨਾਂ ਦਾ ਕਿਲ੍ਹਾ। ਤੇ ਨਾਲ ਹੀ ਤੁਹਾਨੂੰ ਮੈਂ ਦਿਖਾਇਆ ਜੋ ਖੂਹ ਹੈ ਇੱਥੇ ਪਵਿੱਤਰ, ਜਿੱਥੇ ਪੰਜ ਪੰਜ ਗੁਰੂ ਸਾਹਿਬਾਨਾਂ ਦੇ ਜੋ ਚਰਨ ਛੋਹ ਪ੍ਰਾਪਤ ਹੈ ਜੀ ਉਹ। ਤੇ ਪੰਜਾਂ ਗੁਰੂ ਸਾਹਿਬਾਨਾਂ ਨੇ ਇੱਥੇ ਇਸ਼ਨਾਨ ਕੀਤਾ ਹੈ, ਉਹ ਛੇਵੇਂ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ। ਇਹ ਸਾਰਾ ਏਰੀਆ ਇੱਥੇ ਤੁਸੀਂ ਪਹੁੰਚਣ ਲਈ patha sahib, ਵੀਡੀਓ ਮੇਰੀ ਥੋੜ੍ਹੇ ਦਿਨ ਪਹਿਲਾਂ ਦੀ ਉਹ ਪਈ ਹੋਈ ਹੈ। patha sahib ਤੋਂ ਨਾਲ ਹੀ ਜੋ ਰੇਲਵੇ ਲਾਈਨ ਆ ਉਹ ਕ੍ਰੋਸ ਕਰਕੇ ਸਿੱਧਾ ਹੀ ਕੋਟਲਾ ਨਿਹੰਗੇ ਪਿੰਡ ਆਉਂਦਾ ਹੈ ਅੱਗੇ, ਤੇ ਆਰਾਮ ਨਾਲ ਤੁਸੀਂ ਇੱਥੇ ਪਹੁੰਚ ਸਕਦੇ ਹੋ, ਜੋ ਕਿ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ ਇੱਥੇ ਕੋਟਲਾ ਨਿਹੰਗ ਕਰਕੇ ਪਿੰਡ ਦਾ ਨਾਮ ਤੇ ਜਗ੍ਹਾ ਗੁਰਦੁਆਰਾ ਸਾਹਿਬ ਦਾ ਨਾਮ ਸ਼ਹੀਦ ਬਾਬਾ ਬਚਿੱਤਰ ਸਿੰਘ ਦੀ ਯਾਦਗਾਰ। ਤੇ ਇਹ ਸੀਗੇ ਜੀ ਅੱਜ ਦੇ ਦਰਸ਼ਨ। ਇਹ ਉਹ ਕਿਲ੍ਹਾ, ਇਹ ਸਥਾਨ ਜਿੱਥੇ ਚਰਨ ਪਾਏ ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ, ਗੁਰੂ ਹਰਗੋਬਿੰਦ ਮਹਾਰਾਜ ਨੇ ਵੀ। ਤੇ ਜਦੋਂ ਸਮੇਂ-ਸਮੇਂ ਤੇ ਪੰਜੇ ਹੀ ਗੁਰੂ ਸਾਹਿਬਾਨਾਂ ਨੇ ਇਸ ਕਿਲ੍ਹੇ ਤੇ ਆਪਣੀ ਜੋ ਚਰਨ ਪਾਏ ਹੈ। ਇਹ ਸੀਗੇ ਜੀ ਅੱਜ ਦੇ ਇਤਿਹਾਸ ਦੇ ਜੋ ਤੁਹਾਨੂੰ ਤੁਹਾਨੂੰ ਕਰਵਾਇਆ ਇਤਿਹਾਸ ਤੋਂ ਜਾਣੂ। ਫਿਰ ਮਿਲਾਂਗੇ ਜੀ ਨਵੀਂ ਵੀਡੀਓ 'ਚ, ਫਿਰ ਕਰਾਵਾਂਗੇ ਕਿਸੇ ਨਵੇਂ ਸਥਾਨ ਦੇ ਦਰਸ਼ਨ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।